ਘਰ ਦੇ ਆਰਥਿਕ ਹਾਲਾਤ ਸੁਧਾਰਨ ਦੇ ਲਈ ਕੈਨੇਡਾ ਗਈ ਪੰਜਾਬ ਦੀ ਧੀ, ਉਧਾਰ ਮੰਗ ਕੇ ਪੈਸੇ ਕੀਤੇ ਸਨ ਇਕੱਠੇ, ਹੁਣ ਧੀ ਵੀ ਗਈ ਜਹਾਨੋਂ ਤੇ ਸਿਰ ਚੜ੍ਹ ਗਿਆ ਕਰਜ਼ਾ ਤੇ ਪਿੱਛੇ ਰਹਿ ਗਏ ਨੇ ਰੋਂਦੇ ਕੁਰਲਾਉਂਦੇ ਹੋਏ ਮਾਪੇ। ਜੀ ਹਾਂ, ਅਜਿਹੀ ਇੱਕ ਮੰਦਭਾਗੀ ਘਟਨਾ ਕੈਨੇਡਾ ਦੇ ਵਿੱਚ ਵਾਪਰੀ ਹੈ ਇੱਕ ਜਲੰਧਰ ਦੀ ਜੰਮੀ ਪਲੀ ਲੜਕੀ ਦੇ ਨਾਲ। ਦੱਸ ਦਈਏ ਕਿ ਇਹ ਧੀ ਆਪਣੇ ਘਰ ਦੇ ਹਾਲਾਤ ਸੁਧਾਰਨ ਦੇ ਲਈ ਕੈਨੇਡਾ ਗਈ ਸੀ, ਕਿਉਂਕਿ ਉਸ ਦੇ ਘਰ ਦੇ ਜਿਹੜੇ ਹਾਲਾਤ ਸਨ ਉਹ ਬਹੁਤ ਮਾੜੇ ਸਨ। ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ ਤੇ ਉਸ ਦੇ ਮਾਪਿਆਂ ਨੇ ਕਰਜ਼ਾ ਚੁੱਕ ਕੇ, ਉਧਾਰ ਮੰਗ ਕੇ ਪੈਸੇ ਇਕੱਠੇ ਕੀਤੇ ਸਨ ਤਾਂ ਕਿ ਉਹਨਾਂ ਦੀ ਧੀ ਕੈਨੇਡਾ ਜਾ ਸਕੇ। ਪਰ ਜੋ ਉਸ ਲੜਕੀ ਦੇ ਨਾਲ ਉੱਥੇ ਵਾਪਰਿਆ, ਉਸ ਤੋਂ ਬਾਅਦ ਮਾਪਿਆਂ ਦੇ ਕੋਲ ਰੋਣ ਤੋਂ ਸਿਵਾਏ ਕੁਝ ਨਹੀਂ ਬਚਿਆ। ਦੱਸ ਦਈਏ ਕਿ ਇਸ ਲੜਕੀ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ ਤੇ ਹੁਣ ਮਾਪਿਆਂ ਦੇ ਸਿਰ ਤੇ ਕਰਜ਼ਾ ਵੀ ਚੜ੍ਹ ਗਿਆ ਤੇ ਮਾਪੇ ਹੁਣ ਰੋਂਦੇ ਕੁਰਲਾਉਂਦੇ ਦੇਖੇ ਨਹੀਂ ਜਾ ਰਹੇ। ਦੱਸ ਦਈਏ ਕਿ ਜਲੰਧਰ ਦੀ ਰਿਤਿਕਾ ਰਾਜਪੂਤ, ਜਿਹੜੀ ਕਿ ਗਿਆਰਾਂ ਮਹੀਨੇ ਪਹਿਲਾਂ ਕੈਨੇਡਾ ਗਈ ਸੀ, ਜਿਹੜੀ ਕਿ ਹੌਸਪਿਟੈਲਿਟੀ ਮੈਨੇਜਮੈਂਟ ਦਾ ਕੋਰਸ ਕਰਨਾ ਚਾਹੁੰਦੀ ਸੀ। ਇਸ ਲੜਕੀ ਦਾ ਸੋਚਣਾ ਸੀ ਕਿ ਉੱਥੇ ਉਹ ਇਹ ਕੋਰਸ ਕਰਕੇ ਬਾਅਦ ਵਿੱਚ ਆਪਣਾ ਚੰਗਾ ਰੋਜ਼ਗਾਰ ਕਮਾਵੇਗੀ, ਜਿਸ ਦੇ ਨਾਲ ਉਸ ਦੇ ਘਰ ਦੇ ਹਾਲਾਤ ਸੁਧਰ ਸਕਣਗੇ। ਪਰ ਇਸ ਤੋਂ ਪਹਿਲਾਂ ਕਿ ਉਸ ਦੀ ਪੜ੍ਹਾਈ ਪੂਰੀ ਹੁੰਦੀ, ਉਹ ਬਹੁਤ ਜ਼ਿਆਦਾ ਕਮਾਉਂਦੀ, ਉਹ ਰੱਬ ਨੂੰ ਪਿਆਰੀ ਹੋ ਗਈ ਹੈ। ਦੱਸ ਦਈਏ ਕਿ ਕੈਨੇਡਾ ਵਿੱਚ ਕੈਲੋਨਾ ਦੀ ਜੇਮਸ ਲੇਕ ਤੇ ਰਿਤਿਕਾ ਰਾਜਪੂਤ ਆਪਣੇ ਦੋਸਤਾਂ ਦੇ ਨਾਲ ਪਿਕਨਿਕ ਮਨਾਉਣ ਦੇ ਲਈ ਗਈ ਸੀ, ਪਰ ਉੱਥੇ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਰਿਤਿਕਾ ਰਾਜਪੂਤ ਆਪਣੇ ਦੋਸਤਾਂ ਦੇ ਨਾਲ ਪਿਕਨਿਕ ਮਨਾਉਣ ਗਈ ਸੀ, ਉਸ ਵਕਤ ਮੌਸਮ ਬਿਲਕੁਲ ਵਧੀਆ ਸੀ, ਠੀਕ ਠਾਕ ਸੀ ਤੇ ਜਦੋਂ ਉਹ ਉੱਥੇ ਪਿਕਨਿਕ ਮਨਾਉਂਦੇ ਨੇ ਉਸ ਵਕਤ ਤੇਜ਼ ਹਵਾ ਚੱਲਣ ਲੱਗ ਪੈਂਦੀ ਹੈ ਤੇ ਉਹ ਜਿਹੜੀ ਕਿ ਹਨੇਰੀ ਦੇ ਵਿੱਚ ਬਦਲ ਜਾਂਦੀ ਹੈ, ਜਿਸ ਕਾਰਨ ਬਹੁਤ ਸਾਰੇ ਰੁੱਖ ਡਿੱਗਣ ਲੱਗਦੇ ਨੇ। ਰਿਤਿਕਾ ਸਮੇਤ ਸਾਰੇ ਹੀ ਦੋਸਤਾਂ ਨੇ ਆਪਣੀ ਜਾਨ ਬਚਾਉਣ ਲਈ ਉੱਥੋਂ ਭੱਜਣਾ ਸ਼ੁਰੂ ਕਰ ਦਿੱਤਾ। ਉਸਦੇ ਦੋਸਤ ਤਾਂ ਉੱਥੋਂ ਬਚ ਨਿਕਲੇ, ਪਰ ਰਿਤਿਕਾ ਇੱਕ ਰੁੱਖ ਦੇ ਹੇਠਾਂ ਆ ਗਈ, ਜਿਹੜਾ ਕਿ ਬਹੁਤ ਭਾਰੀ ਰੁੱਖ ਸੀ, ਜਿਸ ਦੇ ਕਾਰਨ ਰਿਤਿਕਾ ਦੀ ਮੌਤ ਹੋ ਗਈ। ਉਸਦੇ ਜਦੋਂ ਦੋਸਤ ਸਾਰੇ ਉੱਥੋਂ ਚਲੇ ਗਏ ਤੇ ਉਹ ਰਿਤਿਕਾ ਉੱਥੇ ਨਾ ਮਿਲੀ ਤੇ ਫਿਰ ਦੋਸਤ ਵਾਪਸ ਆਏ ਤਾਂ ਕਿ ਰਿਤਿਕਾ ਨੂੰ ਲੱਭ ਸਕਣ। ਕਾਫੀ ਮੁਸ਼ੱਕਤ ਤੋਂ ਬਾਅਦ ਦੋਸਤਾਂ ਨੂੰ ਜਿਹੜੀ ਰਿਤਿਕਾ ਮਿਲੀ, ਪਰ ਉਦੋਂ ਤੱਕ ਰਿਤਿਕਾ ਦੀ ਮੌਤ ਹੋ ਚੁੱਕੀ ਸੀ। ਰਿਤਿਕਾ ਇੱਕ ਭਾਰੀ ਦਰਖਤ ਦੇ ਹੇਠਾਂ ਸੀ ਤੇ ਉਸ ਉਸ ਵਕਤ ਉਸ ਦੀ ਜਾਨ ਜਹਾਨੋਂ ਚਲੀ ਗਈ ਸੀ। ਦੋਸਤਾਂ ਨੇ ਉਸ ਨੂੰ ਖਿੱਚ ਧੂਹ ਕੇ ਦਰਖਤ ਤੋਂ ਹੇਠਾਂ ਕੱਢਿਆ ਤੇ ਨਾਲ ਹੀ ਨਾਲ ਸਥਾਨਕ ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਤੇ ਮੌਕੇ ਤੇ ਹੀ ਸਥਾਨਕ ਪੁਲਿਸ ਉੱਥੇ ਪਹੁੰਚ ਵੀ ਗਈ। ਜਿਹੜੀ ਰਿਤਿਕਾ ਦੀ ਜਿਹੜੀ ਮ੍ਰਿਤਕ ਦੇਹ ਹੈ, ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਈ ਹੈ ਤੇ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਵੀ ਭੇਜ ਦਿੱਤੀ ਹੈ। ਇਹ ਸਾਰਾ ਘਟਨਾਕ੍ਰਮ ਹੋਣ ਤੋਂ ਬਾਅਦ ਰਿਤਿਕਾ ਰਾਜਪੂਤ ਦੇ ਮਾਪਿਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਘਰ ਪਰਿਵਾਰ ਤੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇੱਥੇ ਰਿਤਿਕਾ ਰਾਜਪੂਤ ਦੀ ਮਾਂ ਕਿਰਨ ਰਾਜਪੂਤ ਨੇ ਦੱਸਿਆ ਹੈ ਕਿ ਉਹ ਕਾਫੀ ਲੰਮੇ ਸਮੇਂ ਤੋਂ ਜਲੰਧਰ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ ਤੇ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਤੇ ਉਹ ਆਪਣੇ ਪਤੀ ਦੇ ਨਾਲ ਇੱਕ ਬੁਟੀਕ ਚਲਾਉਂਦੀ ਹੈ ਤਾਂ ਕਿ ਉਹਨਾਂ ਦਾ ਹਲਕਾ ਫੁਲਕਾ ਜਿਹੜਾ ਰੋਜ਼ੀ ਰੋਟੀ ਉਹ ਚੱਲਦੀ ਰਹੇ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਚਾਹੁੰਦੀ ਸੀ ਕਿ ਉਹ ਘਰ ਦੇ ਹਾਲਾਤ ਸੁਧਾਰੇ, ਘਰ ਵਿੱਚ ਪੈਸੇ ਆਉਣ, ਇਸ ਕਰਕੇ ਉਹਨਾਂ ਨੇ ਕਰਜ਼ਾ ਚੱਕਿਆ ਤੇ ਨਾਲ ਹੀ ਕੁਝ ਰਿਸ਼ਤੇਦਾਰਾਂ ਦੇ ਕੋਲੋਂ ਵੀ ਪੈਸੇ ਉਧਾਰ ਲੈ ਕੇ ਰਿਤਿਕਾ ਨੂੰ ਕੈਨੇਡਾ ਭੇਜਿਆ। ਉਹਨਾਂ ਨੇ ਦੱਸਿਆ ਕਿ ਰਿਤਿਕਾ ਸ਼ੁਰੂ ਤੋਂ ਹੀ ਬਹੁਤ ਹੁਸ਼ਿਆਰ ਸੀ, ਪੜ੍ਹਾਈ ਦੇ ਵਿੱਚ ਬਹੁਤ ਵਧੀਆ ਨੰਬਰ ਲੈ ਕੇ ਆਉਂਦੀ ਸੀ। ਇਸ ਕਰਕੇ ਉਹਨਾਂ ਨੇ ਸੋਚਿਆ ਕਿ ਉਹਨਾਂ ਦੀ ਬੇਟੀ ਵਧੀਆ ਪੜ੍ਹਾਈ ਕਰਕੇ ਆਪਣਾ ਚੰਗਾ ਰੋਜ਼ਗਾਰ ਪ੍ਰਾਪਤ ਕਰ ਸਕੇ। ਇਸ ਕਰਕੇ ਉਹਨਾਂ ਨੇ ਕਰਜ਼ਾ ਚੁੱਕਣ ਤੇ ਉਧਾਰ ਪੈਸੇ ਮੰਗਣ ਦੀ ਸੋਚੀ ਤੇ ਉਹਨਾਂ ਨੇ ਆਪਣੀ ਬੇਟੀ ਨੂੰ ਕੈਨੇਡਾ ਭੇਜ ਦਿੱਤਾ। ਤੇ ਰਿਤਿਕਾ ਨੂੰ ਅਜੇ ਗਿਆਰਾਂ ਕੁ ਮਹੀਨੇ ਹੀ ਹੋਏ ਸਨ ਕੈਨੇਡਾ ਗਏ ਨੂੰ ਤੇ ਹੁਣ ਉਸ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰ ਗਈ ਹੈ। ਰਿਤਿਕਾ ਦੀ ਮਾਂ ਦਾ ਕਹਿਣਾ ਹੈ ਕਿ ਇਸ ਵਕਤ ਉਹਨਾਂ ਦੇ ਸਿਰ ਤੇ ਕਰਜ਼ਾ ਵੀ ਚੜ੍ਹ ਗਿਆ ਹੈ ਤੇ ਉਹਨਾਂ ਦੀ ਧੀ ਵੀ ਜਹਾਨੋਂ ਚਲੀ ਗਈ ਹੈ। ਇੱਥੇ ਰਿਤਿਕਾ ਦੀ ਮਾਂ ਨੇ ਕੇਂਦਰ ਸਰਕਾਰ ਤੇ ਨਾਲ ਹੀ ਨਾਲ ਸੂਬਾ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਉਹ ਉਹਨਾਂ ਦੀ ਧੀ ਨੂੰ, ਜਿਹੜੀ ਮ੍ਰਿਤਕ ਦੇਹ ਹੈ ਉਹਨਾਂ ਦੀ ਬੇਟੀ ਦੀ, ਉਸ ਨੂੰ ਭਾਰਤ ਮੰਗਵਾਉਣ ਦੇ ਵਿੱਚ ਮਦਦ ਕਰਨ, ਕਿਉਂਕਿ ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਹੈ ਕਿ ਉਹ ਖੁਦ ਖਰਚਾ ਕਰਕੇ ਆਪਣੀ ਧੀ ਦੀ ਮ੍ਰਿਤਕ ਦੇਹ ਨੂੰ ਭਾਰਤ ਵਿੱਚ ਮੰਗਵਾ ਸਕਣ। ਦੂਸਰੇ ਪਾਸੇ ਰਿਤਿਕਾ ਦੇ ਦੋਸਤਾਂ ਦੇ ਵੱਲੋਂ ਵੀ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਤਾਂ ਕਿ ਰਿਤਿਕਾ ਦੀ ਜਿਹੜੀ ਲਾਸ਼ ਹੈ ਉਹਦੇ ਮਾਪਿਆਂ ਤੱਕ ਪਹੁੰਚ ਸਕੇ। ਫਿਲਹਾਲ ਦੀ ਘੜੀ ਦੇ ਵਿੱਚ ਰਿਤਿਕਾ ਦੇ ਦੋਸਤਾਂ ਦੀ ਜਿਹੜੀ ਮਜਬੂਰੀ ਬਣੀ ਹੋਈ ਹੈ ਕਿ ਉਸ ਉਹ ਜਿਹੜੀ ਆਪਣੀ ਦੋਸਤ ਸੀ ਰਿਤਿਕਾ, ਉਸ ਦੀ ਮ੍ਰਿਤਕ ਦੇਹ ਨੂੰ ਜਿਹੜਾ ਕਿ ਭਾਰਤ ਪਹੁੰਚਾਉਣਾ ਹੈ, ਉਸ ਦੇ ਲਈ ਫੰਡ ਇਕੱਠਾ ਕਰਨਾ। ਫਿਲਹਾਲ ਦੀ ਘੜੀ ਦੇ ਵਿੱਚ ਦੋਸਤਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਗ ਹੈ, ਦੁੱਖ ਹੈ, ਕਿਉਂਕਿ ਉਹਨਾਂ ਦੀ ਜਿਹੜੀ ਦੋਸਤ ਹੈ ਰਿਤਿਕਾ, ਉਹਨਾਂ ਸਭ ਦੇ ਨਾਲ ਬਹੁਤ ਪਿਆਰ ਕਰਦੀ ਸੀ ਤੇ ਦੂਸਰੇ ਪਾਸੇ ਇਹ ਪੜ੍ਹਨ ਦੇ ਵਿੱਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀ। ਰਿਤਿਕਾ ਦੇ ਮਾਪਿਆਂ ਦਾ ਰੋ ਰੋ ਕੇ ਇਸ ਵਕਤ ਬੁਰਾ ਹਾਲ ਹੈ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਧੀ ਦੀਆਂ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਆਪਣੇ ਹੱਥੀਂ ਕਰ ਸਕਣ। ਇਸ ਕਰਕੇ ਉਹਨਾਂ ਦੇ ਵੱਲੋਂ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੀ ਬੇਟੀ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ। ਦੂਸਰੇ ਪਾਸੇ ਰਿਤਿਕਾ ਦੇ ਦੋਸਤਾਂ ਦੇ ਵੱਲੋਂ ਵੀ ਇਹ ਸਾਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਰਿਤਿਕਾ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਿਆ ਜਾ ਸਕੇ। ਸੋ ਇਸ ਵਕਤ ਕੈਨੇਡਾ ਦੇ ਵਿੱਚ ਜਲੰਧਰ ਦੀ ਜੰਮੀ ਪਲੀ ਧੀ ਦੀ ਮੌਤ ਹੋ ਗਈ ਹੈ, ਜਿਸ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।